ਠੀਕ ਹੈ? ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ, ਗੁਰਪੀਰ ਹਾਮਾ ਤਾਂ ਪਰੇ ਜਾਂ ਮੁਰਦਾਰ ਨਾ ਖਾਏ। ਹਿੰਦੂ ਦੇ ਵਾਸਤੇ ਗਾਂ ਖਾਣ ਦੇ ਬਰਾਬਰ ਹੈ ਪਰਾਇਆ, ਸਿੱਖ ਦੇ ਅਹ, ਮੁਸਲਮਾਨ ਦੇ ਵਾਸਤੇ ਸੂਰ ਖਾਣ ਦੇ ਬਰਾਬਰ ਹੈ, ਤੇ ਹਰ ਉਸ ਇਨਸਾਨ ਵਾਸਤੇ ਇੱਕ ਮੁਰਦਾ ਖਾਣ ਦੇ ਬਰਾਬਰ ਜਿਹੜਾ ਕਿਸੇ ਦਾ ਹੱਕ ਖਾਂਦਾ। ਠੀਕ ਹੈ? ਪਰ ਗੱਲ ਕੀ, ਅੱਜ ਅੱਜ ਪਿੱਛੇ ਜਿਹੇ ਨਾ ਇੱਕ ਮੈਂ ਵੀਡੀਓ ਵੇਖਦਾ ਪਿਆ ਸੀ, ਕੁਝ ਹਿੰਦੂ ਵੀਰ ਕਹਿੰਦੇ ਕਿ ਅਹ, ਜਿਹੜਾ ਸਿੱਖ ਧਰਮ ਆ ਇਹ ਹਿੰਦੂਆਂ ਚੋਂ ਨਿਕਲਿਆ, ਤੇ ਜੇ ਹਿੰਦੂਆਂ ਦੇ ਵਿੱਚੋਂ ਨਿਕਲਿਆ ਤੇ ਫਿਰ ਗੁਰੂ ਨਾਨਕ ਪਾਤਸ਼ਾਹ ਨੇ ਜਨੇਊ ਕਿਉਂ ਨਹੀਂ ਸੀ ਪਹਿਨਿਆ? ਉਹਨਾਂ ਤੇ ਕਿਹਾ ਸੀ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵੱਟ, ਇਹ ਜਨੇਊ ਜੀ ਕਾ ਹਈ ਤਾਂ ਭਾਂਡੇ ਕੱਟ। ਕਹਿੰਦਾ ਭਾਂਡੇ ਨੂੰ ਕਹਿੰਦਾ ਜੇ ਤੇਰੇ ਕੋਲ ਇਹ ਸੂਤ ਹੈਗਾ ਦਇਆ ਦੀ ਕਪਾਹ ਦਾ, ਸੰਤੋਖ ਦੇ ਸੂਤ ਦਾ ਤੇ ਸੱਚ ਦੇ ਵੱਟ ਦਾ ਸੂਤ ਹੈਗਾ ਤੇ ਪਾ ਦੇ, ਨਹੀਂ ਤੇ ਮੈਂ ਨਹੀਂ ਪਾਉਣਾ।
ਪਾ ਦੇ, ਇਹ ਕੁਛ ਹੈਗਾ ਤਾਂ ਪਾ ਦੇ।
ਇਹ ਕੁਛ ਹੈਗਾ ਤੇ ਪਾ ਦੇ। ਮੈਨੂੰ ਉਹ ਸੂਤ ਹੈ, ਹੂੰ ਅਹ ਤੱਗ ਨਾ ਇੰਦਰੀ ਤੱਗ ਨਾ ਨਾਰੀ, ਭਲਕੇ ਥੁੱਕ ਪਵੇ ਨਿਤ ਦਾੜੀ, ਤੱਗ ਨਾ ਪੈਰੀਂ ਤੱਗ ਨਾ ਹੱਥੀਂ, ਤੱਗ ਨਾ ਜਿਹਵਾ ਤੱਗ ਨਾ ਅੱਖੀ। ਕਹਿੰਦੇ ਇਹ ਧਾਗਾ ਜ਼ਮੀਨ ਨੂੰ ਜਾਬ ਨੂੰ ਜੀਭ ਨੂੰ ਪਾਇਆ ਜਾ ਸਕਦਾ ਜਿਹੜੀ ਮਾੜੇ ਸ਼ਬਦ ਬੋਲਦੀ, ਇਹ ਅੱਖਾਂ ਨੂੰ ਪਾਇਆ ਜਾ ਸਕਦਾ ਜਿਹੜੇ ਪਰਾਇਆ ਰੂਪ ਤੱਕਦੀ, ਇਹ ਪੈਰਾਂ ਨੂੰ ਪਾਇਆ ਜਾ ਸਕਦਾ ਜਿਹੜੇ ਮਾੜੇ ਥਾਂ ਨੂੰ ਜਾਂਦੇ, ਇਹ ਹੱਥਾਂ ਨੂੰ ਪਾਇਆ ਜਾ ਸਕਦਾ ਜਿਹੜੇ ਮਜ਼ਲੂਮ ਤੇ ਹੱਥ ਚੱਕਦੇ ਆ। ਕਹਿੰਦਾ ਨਹੀਂ, ਇਹ ਨਹੀਂ ਪਾਇਆ ਜਾ ਸਕਦਾ। ਆਪਾਂ ਰੋਜ਼ ਆਸਾ ਦੀ ਆਵਾਜ਼ ਚ ਸੁਣਦੇ ਹਾਂ, ਪਰ ਗੱਲ ਇਹ ਆ ਵੀ ਅਮਲ।